ਉਸ ਚੀਜ਼ ਨੂੰ ਜਿਹੜਾ ਹੂਬਹੂ ਲਾਗੂ ਕਰਾਂਗੇ, ਹੂਬਹੂ ਉਹਨੂੰ ਲਾਗੂ ਕਰਕੇ ਇਸ ਫੈਕਟਰੀ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ। ਮੇਰਾ ਖਿਆਲ ਹੈ ਕਿ ਬਾਕੀ ਇਹਦੇ ਵਿੱਚ ਜਿਹੜਾ ਸਗੋਂ ਨਹਿਰਾਂ ਦੇ ਪਾਣੀ ਬਾਰੇ ਵੀ ਮੁੜ ਕੇ ਮੈਂ ਇਹਨਾਂ ਨਾਲ ਬੈਠ ਕੇ ਗੱਲ ਕਰੂੰਗਾ, ਕਿਉਂਕਿ ਮੈਂ ਕਾਫੀ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ ਨੂੰ ਕਿੱਦਾਂ ਦੇਣਾ ਹੈ, ਮੈਂ ਉਹਦੇ ਤੇ ਕਾਫੀ ਕੰਮ ਕਰ ਰਿਹਾ ਕਿ ਸਾਡੇ ਪਾਣੀ ਦੀ ਸਹੀ ਵਰਤੋਂ ਹੋਵੇ, ਸਾਡਾ ਪਾਣੀ ਹਰੀਕੇ ਪੱਤਣ ਤੋਂ ਪਾਰ ਨਾ ਜਾਵੇ, ਸਾਡਾ ਪਾਣੀ ਰਾਵੀ ਦਰਿਆ ਤੋਂ ਪਾਕਿਸਤਾਨ ਚ ਨਾ ਜਾਵੇ, ਸਾਡੀਆਂ ਫਸਲਾਂ ਨੂੰ ਆਵੇ। ਇਹ ਸਾਰੀਆਂ ਚੀਜ਼ਾਂ ਆਪਾਂ ਕਰਾਂਗੇ। ਸੋ ਪੰਜ ਕਮੇਟੀਆਂ ਮਾਨ ਸਾਹਿਬ ਨੇ ਕੱਲ੍ਹ ਜਿਹੜੀਆਂ ਮੰਨੀਆਂ, ਮੈਂ ਤੁਹਾਨੂੰ ਕਹਿਣਾ ਹੈ, ਆਪਣੇ ਗੁਰੂ ਦੀ ਹਾਜ਼ਰੀ 'ਚ ਕਹਿਣਾ ਹੈ, ਆਪਣੇ ਗੁਰੂ ਦੇ ਚਰਨਾਂ 'ਚ ਖਲੋ ਕੇ ਕਹਿਣਾ ਹੈ, ਆਪਣੇ ਪਰਿਵਾਰ ਦੇ ਵਿੱਚ ਖਲੋ ਕੇ ਕਹਿਣਾ ਹੈ, ਆਪਣੀ ਮਾਵਾਂ ਦੇ, ਆਪਣੀਆਂ ਭੈਣਾਂ ਦੇ ਸਾਹਮਣੇ ਖਲੋ ਕੇ ਕਹਿਣਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਤੁਹਾਡੇ ਨਾਲ ਹੈ, ਮੈਂ ਤੁਹਾਡੇ ਨਾਲ ਹੈ। ਤੁਹਾਡਾ ਸਾਰਾ ਮਸਲਾ ਜਿਹੜਾ ਅਸੀਂ ਕਾਨੂੰਨੀ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਸਾਰੇ ਪੱਖਾਂ ਤੋਂ ਜਿਹੜਾ ਉਹ ਹੱਲ ਕਰਾਂਗੇ ਤੇ ਪੰਜਾਂ ਕਮੇਟੀਆਂ ਨੂੰ ਅਮਲ ਲਿਆ ਕੇ ਜਿਹੜਾ ਇਹਨੂੰ ਪਹਿਲ ਦੇ ਆਧਾਰ ਤੇ ਇੱਕ ਮਹੀਨੇ ਦੇ ਵਿੱਚ ਵਿੱਚ, ਜਿਹੜਾ ਇੱਕ ਮਹੀਨੇ ਦਾ ਸਮਾਂ ਮਾਨ ਸਾਹਿਬ ਨੇ ਤੁਹਾਡੇ ਕੋਲ ਮੰਗਿਆ ਕਿ ਇੱਕ ਮਹੀਨਾ, ਕਿਉਂਕਿ ਹਾਈ ਕੋਰਟ ਦਾ ਵੱਡਾ ਇੱਕ ਕਾਨੂੰਨੀ ਵਿੱਚ ਅੜਚਣ ਹੈ, ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਆਪਾਂ ਸਾਰੇ ਲੋਕ ਕਾਨੂੰਨ ਨੂੰ ਮੰਨਦੇ ਆ, ਮਾਨਯੋਗ ਸੁਪਰੀਮ ਕੋਰਟ ਨੂੰ ਮੰਨਦੇ ਆ, ਮਾਨਯੋਗ ਹਾਈ ਕੋਰਟ ਨੂੰ ਮੰਨਦੇ ਆ, ਪਰ ਉਹਦੇ ਵਿੱਚ ਵੀ ਆਪਾਂ ਬੜੇ ਚੰਗੇ ਢੰਗ ਦੇ ਨਾਲ ਜਿਹੜਾ ਉਹ ਕੇਸ ਲੜਾਂਗੇ। ਹਾਈ ਕੋਰਟ ਦੇ ਵਿੱਚ ਕੇਸ ਹੈ, ਆਈਜੀ ਸਾਹਿਬ ਨੇ ਤੁਹਾਨੂੰ ਦੱਸਤਾ 20 ਕਰੋੜ ਰੁਪਏ ਜੁਰਮਾਨਾ ਪੈ ਗਿਆ। ਉਹਦੇ ਵੱਖ-ਵੱਖ ਜਿਹੜੇ ਕਾਨੂੰਨੀ ਐਂਗਲ ਸੀਗੇ, ਕੱਲ੍ਹ ਮਾਨ ਸਾਹਿਬ ਨੇ ਉਹਦੇ ਤੇ ਸਾਡੀ ਕਮੇਟੀ ਦੇ ਨਾਲ ਡਿਟੇਲ 'ਚ ਗੱਲ ਕੀਤੀ ਹੈ। ਔਰ ਉਹ ਜਿਹੜੇ ਕਾਨੂੰਨੀ ਐਂਗਲ, ਅਸੀਂ ਆਪਣੇ ਐਡਵੋਕੇਟ ਜਨਰਲ ਦੀ ਅਗਵਾਈ ਦੇ ਵਿੱਚ ਵਕੀਲਾਂ ਦਾ ਇੱਕ ਪੈਨਲ ਤਿਆਰ ਕਰਾਂਗੇ। ਔਰ ਜੇ ਤੁਹਾਡੇ ਕੋਲ ਵੀ ਚੰਗਾ ਕੋਈ ਐਡਵੋਕੇਟ ਹੈ, ਪਹਿਲੀ ਗੱਲ ਤੇ ਤੁਹਾਨੂੰ ਲੋੜ ਨਹੀਂ, ਤੁਹਾਡੀ ਸਰਕਾਰ ਹੈ, ਤੁਹਾਨੂੰ ਕਿਸੇ ਵਕੀਲ ਨੂੰ ਪੈਸੇ ਦੇਣ ਦੀ ਲੋੜ ਨਹੀਂ। ਮਾਨ ਸਾਹਿਬ ਦੀ ਜਿਹੜਾ ਐਡਵੋਕੇਟ ਜਨਰਲ ਹੈ, ਸਰਕਾਰੀ ਵਕੀਲ ਨੇ, ਉਹ ਇਹਦਾ ਕੇਸ ਲੜਨਗੇ। ਕੇਸ ਵੀ ਪੂਰਾ ਤੁਹਾਡੇ ਨਾਲ, ਤੁਹਾਡੀ ਕਮੇਟੀ ਦੇ ਨਾਲ ਰਲ ਕੇ ਲੜਾਂਗੇ। ਤੁਹਾਨੂੰ ਲੜਨ ਦੀ ਲੋੜ ਨਹੀਂ, ਸਰਕਾਰ ਤੁਹਾਡੀ ਢਾਲ ਜਿਹੜੀ ਉਹ ਬਣੂਗੀ। ਸੋ ਮੈਂ ਜਿਹੜੇ ਜਿਹੜੇ ਪੰਜ ਕਮੇਟੀਆਂ ਮਾਨ ਸਾਹਿਬ ਨੇ ਕਹਿ ਕੇ ਵਿਸ਼ਵਾਸ ਦਵਾ ਕੇ ਆਉਣਾ ਹੈ, ਔਰ ਮੈਂ ਤੁਹਾਨੂੰ ਇਹ ਕਹੂੰਗਾ, ਫਿਰ ਕਹੂੰਗਾ, ਅਖੀਰ ਤੱਕ ਕਹਿੰਦਾ ਰਹੂੰਗਾ ਕਿ ਯਾਦ ਰੱਖਿਓ, ਪੰਜਾਬ ਦੇ ਇੱਕ ਸਧਾਰਨ ਕਿਸਾਨ ਦਾ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਮੁੱਖ ਮੰਤਰੀ ਆ ਕਿ ਖਾਨਦਾਨੀ ਵੱਡੇ ਵੱਡੇ ਰਜਵਾੜਿਆਂ ਦਾ ਮੁੰਡਾ ਮੁੱਖ ਮੰਤਰੀ ਪੰਜਾਬ ਦਾ। ਉਹ ਤੁਹਾਡਾ ਦਰਦ ਕਿੰਨਾ ਜਾਣਦਾ, ਉਹ ਮੈਨੂੰ ਪਤਾ। ਜਦੋਂ ਅਸੀਂ ਮੀਟਿੰਗਾਂ ਕਰਦੇ ਆ, ਉਹ ਕਿੱਦਾਂ ਦੀਆਂ ਗੱਲਾਂ ਸੋਚਦਾ, ਕੀ ਕੁਝ ਕਰਦਾ। ਪਰ ਕਿਉਂਕਿ ਬਹੁਤ 75 ਸਾਲਾਂ ਬਾਅਦ ਬਦਲਾਅ ਆਇਆ, 75 ਸਾਲ ਦਾ ਇੰਨਾ ਕੂੜ ਇਕੱਠਾ ਹੋਇਆ, ਇਹਨੂੰ ਸਾਫ਼ ਕਰਦਿਆਂ ਕਰਦਿਆਂ ਥੋੜ੍ਹਾ ਟਾਈਮ ਲੱਗੂਗਾ ਸਾਡੀ ਕਮੇਟੀ ਦੇ ਨਾਲ, ਤੇ ਇੱਕ ਮਹੀਨੇ ਦੇ ਵਿੱਚ ਇਹਦੀ ਰਿਪੋਰਟ ਤਿਆਰ ਕਰਕੇ, ਸਾਰਾ ਕੁਝ ਕਰਕੇ। ਔਰ ਸਭ ਤੋਂ ਮਾੜੀ ਗੱਲ।
ਵੈਸੇ ਮੈਨੂੰ ਬੋਲਣੀ ਨਹੀਂ ਚਾਹੀਦੀ, ਪਰ ਮੈਂ ਆਪਣੇ ਗੁਰੂ ਦੇ ਚਰਨਾਂ 'ਚ ਖੜਾ ਤੇ ਮੈਨੂੰ ਕਹਿ ਦੇਣੀ ਚਾਹੀਦੀ ਆ ਕਿ ਜਿਹੜੀ ਸਭ ਤੋਂ ਜ਼ਿਆਦਾ ਇੱਥੇ ਝੂਠ ਬੋਲਿਆ ਗਿਆ ਕਿ ਮਤਲਬ ਜਦੋਂ ਫੈਕਟਰੀ ਬਣੀ, ਜਿਹੜੀ ਲੋਕਾਂ ਦੀ ਰਾਏ ਲੈਣੀ ਸੀਗੀ, ਉਹ ਸਰ ਮੈਨੂੰ ਪਤਾ ਲੱਗਾ ਕਿ ਉਸ ਸਮੇਂ ਜਦੋਂ ਫੈਕਟਰੀ ਬਣਨ ਲੱਗੀ, ਜਿਹੜਾ ਖੰਡ ਧਰਿਆ, ਉਹਦੇ ਵਿੱਚ ਜਿਹੜੇ ਬੰਦੇ ਲਿਆਂਦੇ ਗਏ ਉਹ ਲੋਕਲ ਨਹੀਂ, ਫਰੀਦਕੋਟ ਦੇ ਹੋਰ ਥਾਵਾਂ ਦੇ ਬੰਦੇ ਸੀਗੇ। ਉਹ ਇੱਕ ਬਹੁਤ ਵੱਡਾ ਧੋਖਾ ਕੀਤਾ। ਕੌਣ ਸੀ ਉਸ ਸਮੇਂ ਦਾ ਇੱਥੇ ਲੀਡਰ, ਕਿਹੜੀ ਸਰਕਾਰ ਸੀਗੀ, ਇਹਨਾਂ ਫੈਕਟਰੀ ਵਾਲਿਆਂ ਨੇ ਕਿੱਦਾਂ ਹਿੰਮਤ ਪੈ ਗਈ ਤੇ ਲੋਕਲ ਲੋਕਾਂ ਦੀ ਰਾਏ ਤੋਂ ਬਿਨਾਂ ਇੱਥੇ ਉਹਨਾਂ ਨੇ ਫੈਕਟਰੀ ਲਾਤੀ। ਮਾਨ ਸਾਹਿਬ ਨੇ ਕਿਹਾ, ਔਰ ਮੈਂ ਵੀ ਤੁਹਾਨੂੰ ਕਹਿੰਦਾ ਕਿ ਜੇ ਗੱਲ ਹੋਈ ਹੋਈ ਅਸੀਂ ਇਹਦੀ ਇਨਕੁਆਇਰੀ ਕਰਾਂਗੇ ਤੇ ਕਾਨੂੰਨੀ ਤੌਰ ਤੇ ਸਖਤ ਸਜ਼ਾ ਦੇਵਾਂਗੇ ਫੈਕਟਰੀ ਨੂੰ ਜੇ ਉਹਨਾਂ ਨੇ ਇਹ ਕੰਮ ਕੀਤਾ ਹੋਇਆ। ਇਹ ਚੀਜ਼ ਨਹੀਂ ਬਰਦਾਸ਼ਤ ਹੋ ਸਕਦੀ। ਇਹ ਇਲਾਕਾ ਹੈ, ਜਿਨ੍ਹਾਂ ਦੀ ਮਿੱਟੀ ਹੈ, ਜਿਨ੍ਹਾਂ ਦੀ ਧਰਤੀ ਹੈ, ਉਹਨਾਂ ਨੂੰ ਪੁੱਛਣਾ ਚਾਹੀਦਾ ਸੀਗਾ। ਉਹਨਾਂ ਨੂੰ ਪੁੱਛਣ ਤੋਂ ਬਿਨਾਂ ਫੈਕਟਰੀ ਲਾਈ ਗਈ, ਧੋਖਾ ਕਰਕੇ ਫੈਕਟਰੀ ਲਾਈ ਗਈ। ਇਹ ਇੱਕ ਬਹੁਤ ਵੱਡੀ ਜਿਹੜੀ ਇਹਨਾਂ ਨੇ ਮਤਲਬ ਇਹ ਗੁਨਾਹ ਕੀਤਾ। ਉਸ ਸਮੇਂ ਜਿਹੜੇ ਬੰਦੇ ਸੀਗੇ, ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਬਹੁਤ ਨਿਕੰਮਾਪਣ ਕੀਤਾ ਕਿ ਐਦਾਂ ਇਜਾਜ਼ਤ ਦੇ ਕੇ ਲੋਕਲ ਬੰਦਿਆਂ ਨੂੰ ਨਹੀਂ ਪੁੱਛਿਆ। ਇਹਦੇ ਲਈ ਵੀ ਇੱਕ ਕਮੇਟੀ ਜਿਹੜੀ ਮਾਨ ਸਾਹਿਬ ਨੇ ਜਿਹੜੀ ਉਹ ਗਠਿਤ ਕੀਤੀ ਹੈ।